ਵੱਲੋਂ ਕਿਹਾ ਗਿਆ ਕਿ ਗੋਨਿਆਣਾ ਚੌਂਕੀ ਦੇ ਵਿੱਚ ਬੁਲਵਾ ਕੇ ਚੌਂਕੀ ਇੰਚਾਰਜ ਦੇ ਵੱਲੋਂ ਜਿਹੜਾ ਮੋਬਾਈਲ ਆ, ਉਹ ਮੇਰੇ ਤੋਂ ਹੀ ਮਚਵਾਇਆ ਗਿਆ ਤੇ ਉਹਨਾਂ ਕੋਲੇ ਵੀਡੀਓ ਵੀ ਆ। ਉਹਨਾਂ ਨੇ ਕਿਹਾ ਕਿ ਜਿਹੜੇ ਵਿਜੀਲੈਂਸ ਕੋਲ ਪਰਚਾ ਦਰਜ ਕਰਵਾਇਆ ਗਿਆ ਸੀ, ਪੁਲਿਸ ਉਹ ਸਬੂਤਾਂ ਨੂੰ ਖਤਮ ਕਰਨ ਤੇ ਲੱਗੀ ਹੋਈ ਆ। ਔਰ ਉਹ ਵੱਖ-ਵੱਖ ਕੈਂਟ ਥਾਣੇ ਦਾ ਮਾਮਲਾ ਵੀ ਲਾਇਆ ਉਹਨਾਂ ਨੇ, ਕੈਂਟ ਥਾਣੇ ਦੇ ਆਰੋਪ ਵੀ ਲਾਏ ਤੇ ਉਹਨਾਂ ਨੇ DSP ਸਿਟੀ 2 ਸਾਹਿਬ ਤੇ ਇੱਕ ਗੋਨਿਆਣਾ ਚੌਂਕੀ ਇੰਚਾਰਜ, ਉਹਨਾਂ ਨੇ ਕਿਹਾ ਵੀ ਜਿਹੜੇ ਸਬੂਤ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੀ ਕਹਿਣਾ, ਕੀ ਮਾਮਲਾ?
ਹਾਂ, ਇਹਦੇ ਵਿੱਚ ਜਿਹੜਾ ਇੱਕ ਦਰਸ਼ਨ ਸਿੰਘ ਨਾਮ ਦਾ ਵਿਅਕਤੀ ਹੈ, ਜਿਹਦੇ ਵੱਲੋਂ ਅੱਜ ਇੱਕ ਪ੍ਰੈਸ ਬਾਈਟ ਰਿਲੀਜ਼ ਕੀਤੀ ਗਈ ਹੈ, ਉਸ ਸੰਬੰਧ ਵਿੱਚ ਅਸੀਂ ਦੱਸਣਾ ਚਾਹਾਂਗੇ ਵੀ ਇਹਦੇ ਵਿੱਚ ਕੁੱਲ ਉਹਨਾਂ ਨੇ ਤਿੰਨ ਮੈਟਰਸ ਦਾ ਜਿਹੜਾ ਹੈਗਾ ਬਠਿੰਡਾ ਪੁਲਿਸ ਰਿਗਾਰਡਿੰਗ ਜ਼ਿਕਰ ਕੀਤਾ ਹੈ। ਫਸਟ ਮੈਟਰ ਜਿਹੜਾ ਹੈਗਾ DSP City 2 and SHO Cantt ਦੇ ਰਿਗਾਰਡਿੰਗ ਹੈਗਾ, ਜਿਸ ਦੇ ਵਿੱਚ ਜਿਹੜੀ ਇਹ ਦੱਸਣਯੋਗ ਹੈ ਕਿ ਰਾਣੀ ਕੌਰ ਨਾਮ ਦੀ ਇੱਕ ਲੇਡੀ ਵੱਲੋਂ 24/6/2025 ਨੂੰ ਇੱਕ ਦਰਖਾਸਤ ਦਿੱਤੀ ਗਈ ਸੀ, ਜਿਸ ਦੇ ਵਿੱਚ ਪੈਸਿਆਂ ਦੇ ਲੈਣ ਦੇਣ ਸੰਬੰਧੀ ਐਂਡ ਸੈਕਸੁਅਲ ਅਸਾਲਟ ਰਿਗਾਰਡਿੰਗ ਕੋਈ ਦੋਸ਼ ਲਗਾਏ ਗਏ ਸੀਗੇ, ਜਿਹਦੀ ਪੜਤਾਲ DSP ਸਿਟੀ 2 ਵੱਲੋਂ ਕੀਤੀ ਗਈ ਸੀਗੀ। ਇਹਦੇ ਵਿੱਚ ਰਾਣੀ ਕੌਰ ਵੱਲੋਂ ਦਰਖਾਸਤ ਸੀਗੀ ਤੇ ਬਰਖਲਾਫ ਸੀਗੀ ਦਰਸ਼ਨ ਸਿੰਘ ਦੇ, ਜੋ ਇਸ ਪ੍ਰੈਸ ਬਾਈਟ ਦੇ ਵਿੱਚ ਜੋ ਇਹਦੇ ਵਿੱਚ ਕੰਪਲੇਨੈਂਟ ਹੈ, ਉਹਦੇ ਬਰਖਲਾਫ ਦਿੱਤੀ ਗਈ ਸੀਗੀ। ਸੋ ਇਹ ਸਾਰੀ ਪੜਤਾਲ ਕਰਨ ਤੇ ਜਿਹੜੀ ਮੈਟਰ ਸੀਗਾ, 16/7/2025 ਨੂੰ DSP ਸਿਟੀ 2 ਵੱਲੋਂ ਕਲੋਜ਼ ਕਰ ਦਿੱਤਾ ਗਿਆ ਸੀਗਾ ਤੇ ਅਕੋਰਡਿੰਗਲੀ SHO cantt ਵੱਲੋਂ ਨੂੰ ਇਸ ਰਿਗਾਰਡਿੰਗ ਡਾਇਰੈਕਸ਼ਨ ਦੇ ਦਿੱਤੀ ਗਈ ਸੀਗੀ। ਸੋ ਇਸ ਮੈਟਰ ਦੇ ਵਿੱਚ ਜਿਹੜੀ ਰਾਣੀ ਕੌਰ ਵੱਲੋਂ ਦਰਖਾਸਤ ਦਿੱਤੀ ਗਈ ਸੀਗੀ ਤੇ ਦਰਸ਼ਨ ਸਿੰਘ ਦੇ ਖਿਲਾਫ ਸੀਗੀ, ਇਹ ਦਰਖਾਸਤ ਬਾਅਦ ਪੜਤਾਲ ਦਾਖਲ ਦਫ਼ਤਰ ਕਰ ਦਿੱਤੀ ਗਈ ਸੀਗੀ। ਇਸ ਦੇ ਵਿੱਚ ਜਿਹੜੀ ਹੈਗੀ ਕੋਈ ਵੀ FIR ਜਾਂ ਕਿਸੇ ਨੂੰ ਧਮਕਾਉਣ ਸੰਬੰਧੀ ਕੋਈ ਵੀ ਗੱਲ ਜਿਹੜੀ ਹੈਗੀ ਹੈ ਨਹੀਂ ਕੀਤੀ ਗਈ। ਸੈਕੰਡ ਜਿਹੜਾ ਇਸ਼ੂ ਹੈਗਾ, ਚੌਂਕੀ ਦੇ ਵਿੱਚ ਜਿਹੜੀ ਉਹਨੇ ਵੀਡੀਓ ਫੁਟੇਜ ਔਰ ਬਾਕੀ ਸਬੂਤ ਪੇਸ਼ ਕਰਕੇ ਮੋਬਾਈਲ ਸਾੜਨ ਸੰਬੰਧੀ ਗੱਲ ਕੀ ਹੈ, ਉਸ ਰਿਗਾਰਡਿੰਗ SSP ਸਾਹਿਬ ਬਠਿੰਡਾ ਵੱਲੋਂ ਇਨਕੁਆਇਰੀ ਮਾਰਕ ਕੀਤੀ ਜਾ ਰਹੀ ਹੈ। ਇਨਕੁਆਇਰੀ ਦੇ ਵਿੱਚ ਜੋ ਵੀ ਦੋਸ਼ੀ ਪਾਇਆ ਗਿਆ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ। ਥਰਡ ਜਿਹੜਾ ਉਹ FIR ਦੇ ਰਿਗਾਰਡਿੰਗ ਹੈਗਾ, ਉਹ ਮੈਟਰ ਵਿਜੀਲੈਂਸ ਵੱਲੋਂ ਉਹਦੀ ਤਫਤੀਸ਼ ਕੀਤੀ ਜਾ ਰਹੀ ਹੈ। ਉਸ ਮੈਟਰ ਦੇ ਵਿੱਚ ਵੀ ਜਿਹੜਾ ਜਿਹੜਾ ਬੰਦਾ ਦੋਸ਼ੀ ਪਾਇਆ ਜਾਊਗਾ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਉਹ ਕਹਿੰਦਾ ਜੀ DSP ਸਾਹਿਬ ਵੀ ਚੌਂਕੀ 'ਚ ਮੌਜੂਦ ਸੀ ਔਰ ਉਹਨਾਂ ਨੇ ਪਹਿਲਾਂ ਮੋਬਾਈਲ ਕੋਲੇ ਮੇਰਾ ਭਨਾਇਆ ਵੀ ਗਿਆ ਪਹਿਲਾਂ, ਫਿਰ ਉਸ ਨੂੰ ਅੱਗ ਨਾਲ ਜਲਾਇਆ ਗਿਆ।
ਦੇਖੋ, ਉਹਦੇ ਵਿੱਚ ਮੈਂ ਪਹਿਲਾਂ ਹੀ ਤੁਹਾਨੂੰ ਦੱਸ ਚੁੱਕਿਆ ਵੀ ਇਹ ਸਾਰੇ ਮੈਟਰ ਦੀ ਮਾਣਯੋਗ SSP ਸਾਹਿਬ ਵੱਲੋਂ ਇਨਕੁਆਇਰੀ ਜਿਹੜੀ ਹੈਗੀ ਮਾਰਕ ਕਰ ਦਿੱਤੀ ਗਈ ਹੈ ਤੇ ਉਸ ਇਨਕੁਆਇਰੀ ਦੇ ਵਿੱਚ ਜੋ ਵੀ ਫੈਕਟਸ ਆਉਣਗੇ, ਜੋ ਵੀ ਦੋਸ਼ੀ ਪਾਇਆ ਜਾਊਗਾ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।